ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਣਗੇ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਡਬਲ ਰਜਾਈ ਦਾ ਡਬਲ ਗਿਲਾਫ। ਆਪਾਂ ਡਬਲ ਰਜਾਈ ਨੂੰ ਕਿਸ ਤਰ੍ਹਾਂ ਚੜਾਉਣਾ ਹੈ, ਬਹੁਤ ਵਧੀਆ ਤੇ ਆਸਾਨ ਤਰੀਕਾ। YouTube ਤੇ ਤੁਸੀਂ ਪਹਿਲੀ ਵਾਰ ਇਹ ਤਰੀਕਾ ਦੇਖਣਾ ਹੈ। ਤੇ ਆ ਤੁਸੀਂ ਦੇਖ ਸਕਦੇ ਹੋ, ਇੱਧਰ ਜਿਹੜਾ ਡਬਲ ਹੈਗਾ ਨਾ, ਡਬਲ ਗਿਲਾਫ ਹੈ। ਆਪਾਂ ਇਸ ਤਰ੍ਹਾਂ ਇਹਨੂੰ ਪਹਿਲਾਂ ਡਬਲ ਗਿਲਾਫ ਨੂੰ ਇਸ ਤਰ੍ਹਾਂ ਫੜ ਲੈਣਾ ਹੈ ਤੇ ਉਹਤੋਂ ਬਾਅਦ ਆਪਾਂ ਸਾਈਡ ਵਾਲੀ ਆ ਇੱਕ ਬੰਨੇ ਤੋਂ ਰਜਾਈ ਨੂੰ ਇਹਦੇ ਅੱਗੇ ਲਿਆਉਣਾ ਹੈ। ਤੇ ਆਹ ਦੇਖੋ ਤੁਸੀਂ, ਇੱਕ ਬੰਨੇ ਤੇ ਇਸ ਤਰ੍ਹਾਂ ਰਜਾਈ ਮੈਂ ਕਰ ਲਈ ਸੀਗੀ ਤੇ ਰਜਾਈ ਨੂੰ ਇੱਕ ਕੋਨੇ ਤੇ ਫੜ ਕੇ ਦੂਜੇ ਕੋਨੇ ਤੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਲੈ ਜਾਣਾ ਹੈ। ਤੇ ਰਜਾਈ ਦਾ ਜਿਹੜਾ ਗਿਲਾਫ ਹੈ ਨਾ, ਉਹਦਾ ਜਿਹੜਾ ਮੂੰਹ ਹੈ ਉੱਤਲੀ ਸਾਈਡ ਹੈ ਤੇ ਆਪਾਂ ਚੰਗੀ ਤਰ੍ਹਾਂ ਖਿੱਚ ਕੇ ਰਜਾਈ ਨੂੰ ਇਹਦੇ ਨਾਲ ਇਸ ਤਰ੍ਹਾਂ ਜੋੜ ਦੇਣਾ। ਤੇ ਆਪਾਂ ਕੀ ਕਰਨਾ, ਜਿਹੜਾ ਗਿਲਾਫ ਹੈ ਉਹਦੇ ਅੰਦਰਲੇ ਬੰਨੇ ਪੁੱਠਾ ਗਿਲਾਫ ਕੀਤਾ ਹੋਇਆ ਹੈ ਤੇ ਆਪਾਂ ਆਹ ਦੇਖ ਸਕਦੇ ਉਹਦਾ ਕੋਨਾ ਫੜ ਕੇ ਤੇ ਇਹਦੇ ਵਿੱਚ ਜਿਹੜੀ ਰਜਾਈ ਦਾ ਕੋਨਾ ਹੈ ਨਾ, ਉਹ ਇਹਦੇ ਵਿੱਚ ਪਾ ਦੇਣਾ। ਦੂਜੇ ਬੰਨੇ ਵੀ ਆਪਾਂ ਇਸ ਤਰ੍ਹਾਂ ਕਰਨਾ ਹੈ। ਉਹ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਆ ਤੁਸੀਂ ਦੇਖ ਸਕਦੇ ਹੋ, ਇਹਨੂੰ ਨਾ ਰਜਾਈ ਜਿਹੜੀ ਆਪਾਂ ਹੈਗੀ ਆ ਨਾ, ਉਹ ਥੱਲੜੇ ਹਿੱਸੇ ਤੋਂ ਉੱਪਰ ਨੂੰ ਲੈ ਕੇ ਆਉਣੀ ਹੈ। ਬਹੁਤ ਵਧੀਆ ਤੇ ਸਿੰਪਲ ਤਰੀਕਾ ਰਜਾਈ ਤੋਂ ਡਬਲ ਬੈੱਡ ਦਾ ਕਵਰ ਚੜਾਉਣ ਨੂੰ। ਮਿੰਟਾਂ ਸਕਿੰਟਾਂ ਦੇ ਵਿੱਚ ਤੁਹਾਡਾ ਕਵਰ ਚੜ੍ਹ ਕੇ ਤਿਆਰ ਹੋ ਜਾਣਾ ਹੈ। ਤੇ ਆ ਤੁਸੀਂ ਦੇਖ ਸਕਦੇ ਹੋ, ਬਸ ਇਹਨੂੰ ਇੱਕ ਜਣੇ ਨੂੰ ਇਸ ਤਰ੍ਹਾਂ ਫੜ ਕੇ ਰਜਾਈ ਨੂੰ ਨਾ, ਬਸ ਇਸ ਤਰ੍ਹਾਂ ਗਿਲਾਫ ਆਪਾਂ, ਮੈਂ ਕਿਹਾ ਮੈਂ ਦੱਸਦੀ ਹਾਂ ਤੁਹਾਨੂੰ ਗਿਲਾਫ ਇਹ ਤਾਂ ਚੜ੍ਹਾਉਣਾ ਸਭ ਤੋਂ ਆਸਾਨ ਤਰੀਕਾ। ਇਹਨੂੰ ਬਸ ਆਪਾਂ ਇਸ ਤਰ੍ਹਾਂ ਅੰਦਰਲੇ ਬੰਨੇ ਨੂੰ ਆਪਣੇ ਆਪ ਰਜਾਈ ਸਿੱਧੀ ਹੋਈ ਜਾਣੀ ਹੈ, ਗਿਲਾਫ ਸਿੱਧਾ ਹੋਈ ਜਾਣਾ। ਤੁਸੀਂ ਦੇਖੋ, ਇਸ ਤਰ੍ਹਾਂ ਆਪਾਂ ਕਰੀ ਜਾਣਾ ਹੈ। ਗਿਲਾਫ ਨੂੰ ਦੇਖ ਸਕਦੇ, ਰਜਾਈ ਨੂੰ ਆਪਾਂ ਅੰਦਰਲੇ ਬੰਨੇ ਖਿੱਚੀ ਜਾਣਾ। ਦੇਖੋ ਸਾਰੀ ਰਜਾਈ ਆਪਣੀ, ਤੇ ਤੁਸੀਂ ਦੇਖ ਸਕਦੇ ਜਿੱਦਾਂ ਜਿੱਦਾਂ ਮੈਂ ਨਾ ਮਤਲਬ ਰਜਾਈ ਨੂੰ ਅੰਦਰ ਖਿੱਚਦੀ ਪਈ ਆ ਨਾ, ਉਸ ਤਰ੍ਹਾਂ ਗਿਲਾਫ ਰਜਾਈ ਦਾ ਚੜ੍ਹੀ ਜਾਂਦਾ ਹੈ ਨਾ। ਤੇ ਗਿਲਾਫ ਵੀ ਆਪਣੇ ਆਪ ਦੇਖੋ ਸਿੱਧਾ ਤੁਹਾਡੇ ਸਾਹਮਣੇ ਹੋਣ ਡਿਆ ਹੈ। ਬਸ ਆਪਾਂ ਕੋਨਿਆਂ ਤੇ, ਜਿਹੜੇ ਇਹਦੇ ਰਜਾਈਆਂ ਦੇ ਕੋਨੇ ਆ ਨਾ, ਉਸ ਬੰਨੇ ਆਪਾਂ ਇਹਨਾਂ ਨੂੰ ਰਜਾਈ ਦੇ ਗਿਲਾਫ ਨੂੰ ਲਿਆਉਣਾ ਹੈ। ਤੇ ਜਦੋਂ ਇੱਦਾਂ ਰਜਾਈ ਦੇ ਵਿੱਚ ਸਾਰੀ ਇਸ ਤਰ੍ਹਾਂ ਆ ਜਾਣੀ ਹੈ ਤੇ ਆਪਾਂ ਇਹਨੂੰ ਕੀ ਕਰਨਾ, ਬਸ ਝਾੜਨਾ ਹੀ ਆ ਕੋਨਿਆਂ ਤੇ। ਉਹ ਕੋਨੇ ਨਹੀਂ ਆਪਾਂ ਛੱਡਣੇ ਹੈਗੇ ਜਿਹੜੇ ਰਜਾਈ ਦੇ ਹੈਗੇ, ਜਿਹੜੇ ਪਹਿਲਾਂ ਕੋਨੇ ਫੜੇ ਸੀ। ਤੇ ਆਹ ਦੇਖੋ ਤੁਸੀਂ, ਬਿਲਕੁਲ ਰਜਾਈ ਦੇ ਕਵਰ ਚੜ੍ਹ ਗਿਆ ਰਜਾਈ ਨੂੰ ਤੇ ਕੋਈ ਵੀ ਬਲ ਕੁਛ ਨਹੀਂ ਪਿਆ। ਟਾਂਕੇ ਵਗੈਰਾ ਤੁਸੀਂ ਲਗਾਉਣਾ ਤਾਂ ਲਗਾ ਸਕਦੇ ਹੋ, ਜਿੱਪ ਵਗੈਰਾ ਲਗਾ ਦਿਓ ਇਹਦੀ। ਤੇ ਬਿਲਕੁਲ ਸਿੰਪਲ ਸਭ ਤੋਂ ਆਸਾਨ ਤਰੀਕਾ ਤੁਹਾਨੂੰ ਇੱਥੇ ਵਿਛਾ ਕੇ ਵੀ ਆਪਾਂ ਦੱਸਣ ਲੱਗੇ ਆ, ਦੇਖ ਸਕਦੇ ਹੋ ਤੁਸੀਂ। ਜੇ ਤੁਹਾਨੂੰ ਇਹ ਵਾਲਾ ਤਰੀਕਾ ਵਧੀਆ ਲੱਗਦਾ, ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਇੱਥੇ ਆਪਾਂ ਜਿਹੜੀ ਆਪਣਾ ਸਿੰਗਲ ਰਜਾਈ ਹੈ ਨਾ, ਉਹਨੂੰ ਸਿੰਗਲ ਰਜਾਈ ਨੂੰ ਉਹਦਾ ਕਵਰ ਚੜਾਉਣ ਦਾ ਵੀ ਨਵਾਂ ਤਰੀਕਾ ਤੁਹਾਨੂੰ ਅੱਜ ਸ਼ੇਅਰ ਕਰਨ ਲੱਗੇ ਹਾਂ। ਆਪਾਂ ਇੱਥੇ ਕੀ ਕਰਨਾ, ਪਹਿਲਾਂ ਆਪਾਂ ਰਜਾਈ ਨੂੰ ਬੈੱਡ ਦੇ ਉੱਤੇ ਵਿਛਾ ਲਿਆ ਹੈ, ਨਾਲ ਹੀ ਉਹ ਕੰਬਲ, ਸੋਰੀ, ਜਿਹੜਾ ਉਹਦਾ ਗਿਲਾਫ ਹੈ ਉਹਨੂੰ ਵਿਛਾ ਲੈਣਾ ਹੈ। ਜਿਹੜੇ ਗਿਲਾਫ ਦਾ ਮੂੰਹ ਹੋਣਾ ਨਾ, ਉਹ ਆਪਾਂ ਦੂਜੀ ਸਾਈਡ ਕਰਨਾ ਹੈ। ਤੁਸੀਂ ਦੇਖ ਸਕਦੇ ਹੋ, ਇੱਧਰਲੀ ਸਾਈਡ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਐਨ ਇੱਕ ਸਾਰ ਆਪਾਂ ਵਿਛਾ ਦੇਣਾ ਹੈ ਬਿਲਕੁਲ ਰਜਾਈ ਦੇ ਨਾਲ ਨਾਲ ਕੰਬਲ ਨੂੰ, ਤਾਂ ਕਿ ਜਦੋਂ ਵੀ ਆਪਾਂ ਨਾ ਅਗਲਾ ਜਦੋਂ ਵੀ ਆਪਾਂ ਇਹਨੂੰ ਇੱਦਾਂ ਫੋਲਡ ਕਰਨਾ ਹੈ ਨਾ, ਤੇ ਇਹ ਇਹ ਨਾ ਫਿਰ ਉਹ ਇਕੱਠੀ ਨਾ ਹੋਵੇ ਆਪਣੇ ਰਜਾਈ ਵੀ ਤੇ ਗਿਲਾਫ ਵੀ। ਤੇ ਆ ਤੁਸੀਂ ਦੇਖ ਸਕਦੇ ਹੋ, ਤੇ ਜਿਸ ਤਰ੍ਹਾਂ ਪੁਰਾਣੇ ਟਾਈਮਾਂ ਦੇ ਵਿੱਚ ਗਦੋਲੀਆਂ ਵਗੈਰਾ ਭਰੀਆਂ ਜਾਂਦੀਆਂ ਨਾ, ਉਸੇ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਐਨ ਇਕੱਠਾ ਕਰ ਲੈਣਾ ਹੈ ਰਜਾਈ ਤੇ ਗਿਲਾਫ ਦੋਨਾਂ ਨੂੰ ਇਕੱਠਿਆਂ ਨੂੰ। ਬਹੁਤ ਵਧੀਆ ਤੇ ਸਿੰਪਲ ਤਰੀਕਾ ਹੈ ਰਜਾਈਆਂ ਦੇ ਗਿਲਾਫ ਚੜਾਉਣ ਦਾ।
ਤੇ ਬਿਲਕੁਲ ਨਵਾਂ ਤਰੀਕਾ ਵੀ ਹੈਗਾ। ਤੇ ਆਹ ਤੁਸੀਂ ਦੇਖ ਸਕਦੇ ਹੋ, ਇੱਧਰਲੀ ਸਾਈਡ ਦੇ ਕੋਨਿਆਂ ਤੇ ਨਾ ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚੋਂ ਰਜਾਈ ਹੈ ਨਾ ਜਿਹੜਾ ਗਿਲਾਫ ਨੂੰ ਇਹਦੇ ਵਿੱਚੋਂ ਕੱਢਣਾ ਹੈ। ਤੇ ਤੁਸੀਂ ਦੇਖ ਸਕਦੇ ਹੋ, ਇੱਕ ਸਾਈਡ ਆਪਾਂ ਹੈ ਨਾ ਇਹਦਾ ਗਿਲਾਫ ਦੀ ਕੋਨਾ ਫੜ ਲਿਆ ਤੇ ਇਹਦੇ ਵਿੱਚੋਂ ਆਪਾਂ ਜਿਹੜੀ ਇਹ ਰਜਾਈ ਆ, ਉਹ ਸਾਰੀ ਇਹ ਰਜਾਈ ਆਪਾਂ ਇਹਦੇ ਵਿੱਚੋਂ ਕੱਢਣੀ ਹੈ। ਤੇ ਇੰਨੀ ਕੁ ਮਤਲਬ ਵੀਡੀਓ ਬਣੀ ਆ, ਅੱਗੇ ਜਿਹੜੀ ਵੀਡੀਓ ਬਣਾਈ ਉਹ ਰੁਕ ਗਈ, ਉਹ ਬਣੀ ਹੋਈ ਨਹੀਂ, ਪਤਾ ਨਹੀਂ ਕੀ ਪਤਾ ਨਹੀਂ ਕੀ ਗੱਲ ਹੋ ਗਈ, ਪਰ ਮੈਂ ਤੁਹਾਨੂੰ ਦੱਸ ਦਿੱਤਾ। ਦੇਖੋ, ਇਸ ਤਰ੍ਹਾਂ ਰਜਾਈ ਦਾ ਫਿਰ ਗਿਲਾਫ ਚੜ੍ਹ ਕੇ ਤਿਆਰ ਹੋ ਗਿਆ ਸੀਗਾ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਵੀ ਲਾਈਕ ਜ਼ਰੂਰ ਕਰਿਓ। ਓਕੇ।